அடி கிணாமா டா கிணாமா டா கிணாமா கொசி நீ ها பாரி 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 மீல படائل பட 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 படல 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 இது படல அட போறே மாமால போறே மார ਮਾਰਿਆ ਮੇਰੀ ਗੱਦੀ ਚ ਮਾਰਿਆ ਤੂੰ ਬੰਦੇ ਦੇਖ ਅੱਛਾ ਕਰ ਮਲਾਜਮ ਨੇ ਜਿਹੜੀ ਆ दारू ਦਾ दा, दारू ਪੀਤੀ ਹੋਈ ਆ ਤੂੰ ਤਾਂ ਧੱਕਾ ਮਾਰਿਆ ਨੂੰ ਜਿਹੜਾ ਆ ਪੱਤਰਕਾਰ ਦਾ ਕੋਣ ਦਾ ਖੜਿਆ दारू ਬਿਨਾ दारू ਕਿੱਢੀ ਗਿਆ ਦਰ ਰੇ ਪੀਤੀ ਆਈ ਬੁਲਾਇਆ ਰੋ ਸਭ ਬਿੱਲ ਹੋ ਗਏ ਫੋਨ ਆ ਛੱਡ ਦੇ दारू ਬਾਤੋਂ ਕਰ ਲੋ ਤੈਨੂੰ ਘਰ ਤੁਸੀਂ ਹੈਗੀ ਆ ਮਲਾਜਮ ਕਹਿੰਦੇ ਭਾਈ ਜੀ ਕਿਹੜੇ ਥਾਣੇ ਤੋਂ ਦੱਸੋ ਦੋ ਮੈਨੂੰ ਖਾਲਾ ਥਾਣਾ ਕਹਿੰਦਾ ਬੰਦਾ ਖਾਲਾ ਕਿਹੜਾ ਬੰਦਾ ਖਾਲਾ ਕਿਹੜਾ ਬੰਦਾ ਭਣਾ ਕਿਹੜਾ ਬੰਦਾ ਸਾਡੇ ਤੋਂ ਤੁਸੀਂ ਕਿਹੜੀ ਤੁਸੀਂ ਕੀ ਹੋ ਮੈਂ ਪੱਤਰਕਾਰਾਂ ਪੱਤਰਕਾਰ ਕਿਹੜੀ ਬਰੋ ਭਾਜੀ ਕਰੋ ਫੇਰ ਦੋ ਥੱਪੜ ਮਾਰਦਾ ਭਾਜੀ ਥੱਪੜ ਮਾਰਿਆ ਨੇ ਦਸ ਥੱਪੜ ਕਾ ਮਾਰਿਆ ਮੇਰੇ ਥੱਪੜ ਕਾ ਦੇ ਥੱਪੜ ਤੀ ਕੋ ਹੈ ਜੀ ਆ ਤੂੰ ਥੱਪੜ ਕਾ ਤਾਂ ਮਾਰਿਆ ਚੀਜ਼ ਕੀ ਆ ਤੂੰ ਥੱਪੜ ਕਾ ਤਾਂ ਮਾਰਿਆ ਮੇਰੇ ਉਹ ਚੀਜ਼ ਕੀ ਆ ਥੱਪੜ ਕਾ ਤਾਂ ਮਾਰਿਆ ਮੇਰੇ ਥੱਪੜ ਕਾ ਤਾਂ ਠੀਕ ਹੀ ਆ ਤੈਨੂੰ ਮੈਂ ਕਹਾਂ ਅੰਕਲ ਬਾਥਰੂਮ ਨਹੀਂ ਕਰ ਰਿਆ ਸੀ ਤੂੰ ਚੰਗਾ ਲੱਗਾ ਮੈਂ ਚੰਗਾ ਹੀ ਹਾਂ ਹਾਂ ਇਹ ਰੋਡ ਤੇ ਤਾਂ ਬਾਥਰੂਮ ਕਰਦਾ ਪਿਆ ਸੀਗਾ ਮੈਂ ਦਾਰੂ ਬਹੁਤ ਬਾਥਰੂਮ ਕਰਦਾ ਦਾਰੂ ਫੁੱਲ ਬਿੱਤੀ ਹੋਈ ਆ ਫੁੱਲ ਬੜਾ ਫੁੱਲ ਹਾਂ ਦੇਖੋ ਪਾਜੀ ਬਾਥਰੂਮ ਵਿੱਚ ਰਿਹਾ ਰੋਡ ਤੇ ਬਾਥਰੂਮ ਕਰਦਾ ਪਿਆ ਸੀਗਾ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਇਹ ਤੇ ਮੈਂ ਆਪਣੀ ਲਾਈਟ ਚੱਲਦਾ ਪਿਆ ਨਹੀਂ ਲਾਈਟ ਚਲਾ ਦਿਓ ਲਾਈਟ ਲਾਈਟ ਚਲਾ ਲਾ ਲਾਈਟ ਚਲਾ ਚਲਾ ਨੰਬਰ ਕੀ ਹੈਗਾ ਕਰੋ ਯਾਰ ਪਾਜੀ ਨੰਬਰ ਦਿਖਾਓ ਲੈ ਖਾਓ ਬਾਜੀ ਰੋਡ ਤੇ ਅੱਜ ਗੁਰਪ੍ਰੋ ਦਾ ਪ੍ਰੋਗਰਾਮ ਨਾ ਰੋਡ ਤੇ ਮੂਤਾ ਪਿਆ ਸੀਗਾ ਜੀ ਫੱਪੜ ਮਾਰਿਆ ਨੇ ਸਾਡਾ ਪਤਾ ਨਾ ਤੁਹਾਨੂੰ ਆ ਗਿਆ ਤੁਹਾਨੂੰ ਦੱਸਦਾ ਮੈਂ ਨਾ ਪਤਾ ਕਰੋ ਨਾ ਆਲੋਈ ਆ ਦਿੱਖਿਆ ਮਨਦੀਪ ਸਿੰਘ ਮਨਦੀਪ ਸਿੰਘ ਆ ਨਾਮ ਮੇਰਾ